ਖਬਰ ਅੰਮ੍ਰਿਤਸਰ ਤੋਂ ਹੈ। ਇੱਥੇ ਜਲਿਆਂਵਾਲਾ ਬਾਗ ਐਕਸਪ੍ਰੈਸ ਟ੍ਰੇਨ ਦੇ ਵਿੱਚੋਂ ਜੀਆਰਪੀ ਨੇ ਇੱਕ ਮੁਸਾਫਿਰ ਕੋਲੋਂ ਗਿਆਰਾਂ ਲੱਖ ਰੁਪਏ ਬਰਾਮਦ ਕੀਤੇ ਨੇ। ਮੁਸਾਫਿਰ ਕੋਲ ਪੰਜ ਸੌ ਤੇ ਹਜ਼ਾਰ ਰੁਪਏ ਦੀ ਪੁਰਾਣੀ ਕਰੰਸੀ ਦੇ ਨਾਲ ਭਰਿਆ ਗਿਆਰਾਂ ਲੱਖ ਰੁਪਏ ਦਾ ਬੈਗ ਸੀ। ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਨਾਲ। ਰਾਜੀਵ, ਕੀ ਜਾਣਕਾਰੀ ਹੈ?
ਅ, ਜੀ, ਹੁਣ ਤੱਕ ਜੋ ਜਾਣਕਾਰੀ ਮਿਲੀ ਉਸ ਮੁਤਾਬਕ ਜੀਆਰਪੀ ਨੇ ਅ, ਜੋ ਜਮਸ਼ੇਦਪੁਰ ਤੋਂ ਅੰਮ੍ਰਿਤਸਰ ਟ੍ਰੇਨ ਆਉਂਦੀ ਹੈ ਜਲਿਆਂਵਾਲਾ ਬਾਗ ਐਕਸਪ੍ਰੈਸ, ਉਸ ਦੇ ਵਿੱਚ ਸਫ਼ਰ ਕਰ ਰਹੇ ਇੱਕ ਮੁਸਾਫਰ ਕੋਲੋਂ ਗਿਆਰਾਂ ਲੱਖ ਰੁਪਏ ਦੇ ਜੋ ਪੁਰਾਣੇ ਨੋਟ ਜੋ ਸਰਕਾਰ ਵੱਲੋਂ ਬੰਦ ਕਰ ਦਿੱਤੇ ਗਏ ਨੇ, ਉਹ ਬਰਾਮਦ ਕੀਤੇ ਗਏ ਨੇ। ਔਰ ਜੀਆਰਪੀ ਦੇ ਅ, ਥਾਣਾ ਪ੍ਰਭਾਰੀ ਧਰਮਿੰਦਰ ਕਲਿਆਣ ਨੇ ਦੱਸਿਆ ਕਿ ਜਿਸ ਵੇਲੇ ਬਿਆਸ ਤੋਂ ਅੱਗੇ ਉਹਨਾਂ ਦੀ ਫੋਰਸ ਵੱਲੋਂ ਅ, ਟ੍ਰੇਨ ਦੀ ਚੈਕਿੰਗ ਸ਼ੁਰੂ ਕੀਤੀ ਗਈ ਤਾਂ ਟ੍ਰੇਨ ਦੀ ਜੋ ਏਸੀ ਬੋਗੀ ਹੈ ਉਸ ਦੇ ਵਿੱਚ ਰਾਜੀਵ ਕੁਮਾਰ ਨਾਮ ਦਾ ਸ਼ਖਸ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ, ਫੈਜ਼ਪੁਰ ਤੋਂ ਅੰਮ੍ਰਿਤਸਰ ਆ ਰਿਹਾ ਸੀ, ਉਸ ਦੇ ਜਦੋਂ ਸਮਾਨ ਦੀ ਚੈਕਿੰਗ ਕੀਤੀ ਗਈ ਤਾਂ ਉਸ ਦੇ ਬੈਗ ਦੇ ਵਿੱਚੋਂ ਗਿਆਰਾਂ ਲੱਖ ਰੁਪਏ ਕੁੱਲ ਬਰਾਮਦ ਕੀਤੇ ਗਏ, ਜਿਸ ਵਿੱਚ ਹਜ਼ਾਰ ਹਜ਼ਾਰ ਅਤੇ ਪੰਜ ਪੰਜ ਸੌ ਦੇ ਪੁਰਾਣੇ ਨੋਟ ਸ਼ਾਮਿਲ ਹਨ। ਔਰ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੇ ਵਿੱਚ ਉਸਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਉਸਨੇ ਕਿਸੇ ਕੋਲੋਂ ਕੋਈ ਸਮਾਨ ਖਰੀਦਿਆ ਸੀ, ਜਿਸ ਦੀ ਉਹ ਪੇਮੈਂਟ ਕਰਨ ਵਾਸਤੇ ਅੰਮ੍ਰਿਤਸਰ ਆ ਰਿਹਾ ਸੀ ਔਰ ਇਹ ਪੈਸਾ ਉਸਨੇ ਉਸ ਨੂੰ ਅੱਗੇ ਦੇਣਾ ਸੀ। ਫਿਲਹਾਲ ਜੀਆਰਪੀ ਵੱਲੋਂ ਉਸ ਨੂੰ ਇਨਕਮ ਟੈਕਸ ਵਿਭਾਗ ਦੇ ਹਵਾਲੇ ਕਰ ਦਿੱਤਾ ਗਿਆ, ਜੋ ਵੀ ਨਕਦੀ ਬਰਾਮਦ ਕੀਤੀ ਗਈ ਹੈ, ਔਰ ਅਗਲੀ ਕਾਰਵਾਈ ਹੁਣ ਇਨਕਮ ਟੈਕਸ ਵਿਭਾਗ ਕਰੇਗਾ। ਫਿਲਹਾਲ ਅੱਜ ਦੀ ਇਹੀ ਖਬਰ ਹੈ ਕਿ ਗਿਆਰਾਂ ਲੱਖ ਰੁਪਏ ਜੋ ਅ, ਸਰਕਾਰ ਵੱਲੋਂ ਨੋਟਬੰਦੀ ਦੇ ਚੱਲਦਿਆਂ ਬੰਦ ਕੀਤੇ ਗਏ ਨੇ, ਉਹ ਅੰਮ੍ਰਿਤਸਰ ਦੇ ਵਿੱਚ ਬਰਾਮਦ ਕੀਤੇ ਗਏ ਹਨ।